ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cook with Karam ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜੋ ਤੁਹਾਡੇ ਲਈ ਰੈਸਿਪੀ ਲੈ ਕੇ ਆਏਗੇ, ਉਹ mix dal ਦੀ ਲੈ ਕੇ ਆਏ ਆਂਗੇ। ਬਹੁਤ ਹੈਲਦੀ ਹੁੰਦੀ ਹੈਗੀ ਤੇ ਟੇਸਟੀ ਵੀ ਬਹੁਤ ਲੱਗਦੀ ਹੈਗੀ, ਬਿਲਕੁਲ ਦੇਸੀ ਸਟਾਈਲ ਨਾਲ। ਆਪਾਂ ਇੱਥੇ ਇਕੁਅਲ ਕੁਆਂਟਿਟੀ ਲਈ ਹੈਗੀ, ਹਰੀ ਮੂੰਗ, ਮਸੂਰ ਤੇ Channa Dal ਲਈ ਹੈਗੀ ਤੇ ਕੁੱਲ ਮਿਲਾ ਕੇ ਇਹ ਆਪਾਂ ਪੂਰੀ ਇੱਕ ਕਟੋਰੀ ਲਈ ਸੀਗੀ mix dal ਦੀ। ਤਿੰਨੇ ਦਾਲਾਂ ਆਪਾਂ ਬਰਾਬਰ ਮਾਤਰਾ ਦੇ ਵਿੱਚ ਲਈਆਂ ਨੇ ਤੇ ਇੱਧਰ ਆਪਾਂ ਨੇ ਤਕਰੀਬਨ 5-6 ਗਲਾਸ ਪਾਣੀ ਦੇ ਪਾ ਲਏ ਹੈਗੇ। ਕੁੱਕਰ ਦੇ ਵਿੱਚ ਗਰਮ ਪਾਣੀ ਲਿਆ ਗਾ ਤੇ ਦਾਲ ਨੂੰ ਧੋ ਕੇ ਵੀ ਆਪਾਂ ਕੁੱਕਰ ਦੇ ਵਿੱਚ ਪਾ ਤਾ ਗਾ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜੇ ਆਪਣੇ ਬੇਸਿਕ ਮਸਾਲੇ ਹੁੰਦੇ ਨੇ ਉਹ ਪਾਵਾਂਗੇ, ਸਵਾਦ ਅਨੁਸਾਰ ਨਮਕ ਪਾਵਾਂਗੇ, ਹਲਦੀ ਪਾਵਾਂਗੇ ਤੇ ਲਾਲ ਮਿਰਚ ਪਾਵਾਂਗੇ। ਤੇ ਅਸੀਂ ਸਾਰੇ ਮਸਾਲੇ ਇੱਕ ਵਾਰ ਦੇ ਵਿੱਚ ਪਾ ਦੇਣੇ ਹੈਗੇ, ਬਾਕੀ ਜੇ ਕਮੀ ਲੱਗੀ ਤਾਂ ਆਪਾਂ ਤੜਕੇ ਵਿੱਚ ਪਾਵਾਂਗੇ। ਤੇ ਹਲਕਾ ਜਿਹਾ ਆਪਾਂ ਤੇਲ ਪਾਵਾਂਗੇ ਤਾਂ ਕਿ ਜਦੋਂ ਆਪਾਂ ਕੁੱਕਰ ਨੂੰ ਸੀਟੀ ਲਗਵਾਈਏ ਤਾਂ ਆਪਣੀ ਦਾਲ ਬਾਹਰ ਨਾ ਆਵੇ। ਤੁਸੀਂ ਇੱਥੇ ਦੇਸੀ ਘੀ ਵੀ ਪਾ ਸਕਦੇ ਹੋਗੇ। ਤੇ ਇਹਨੂੰ ਆਪਾਂ ਲਗਾਤਾਰ 5-6 ਸੀਟੀਆਂ ਲਗਵਾ ਲੈਣੀਆਂ ਨੇਗੇ। ਦਾਲ ਨੂੰ ਆਪਾਂ ਬਿਲਕੁਲ ਭਿਉਂ ਕੇ ਨਹੀਂ ਸੀ ਰੱਖਿਆ ਹੈਗਾ, ਨਾਲੋਂ ਨਾਲ ਧੋ ਕੇ ਆਪਾਂ ਨੇ ਦਾਲ ਨੂੰ ਕੁੱਕਰ ਦੇ ਵਿੱਚ ਪਾਤਾ ਸੀ। ਤੇ ਜੋ ਸਾਡੇ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ end ਤੱਕ ਦੇਖਿਆ ਕਰੋ ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਸਾਡੀ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈਗੀ। ਤੇ ਕੰਟੀਨਿਊਸਲੀ ਆਪਾਂ ਨੇ 5-6 ਸੀਟੀ ਲਗਵਾਉਣ ਤੋਂ ਬਾਅਦ ਇਹਨੂੰ ਆਪਣੇ ਆਪ ਪ੍ਰੈਸ਼ਰ ਰਿਲੀਜ਼ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦਾ ਢੱਕਣ ਖੋਲ੍ਹ ਕੇ ਦੇਖਾਂਗੇ। ਆ ਦੇਖੋ, ਜਦੋਂ 5-6 ਸੀਟੀਆਂ ਲਗਵਾ ਲਈਆਂ ਸੀ ਆਪਾਂ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਆਪ ਇਹਦਾ ਪ੍ਰੈਸ਼ਰ ਰਿਲੀਜ਼ ਹੋਇਆ ਸੀ, ਅਸੀਂ ਸਟੀਮ ਨਹੀਂ ਕੱਢੀ ਹੈਗੀ ਤੇ ਦਾਲ ਆਪਣੀ ਬਣ ਕੇ ਬਹੁਤ ਵਧੀਆ ਤਿਆਰ ਹੋ ਗਈ ਹੈਗੀ। ਬਹੁਤ ਟੇਸਟੀ ਵੀ ਬਣਦੀ ਹੈਗੀ। ਤੇ ਤੜਕੇ ਲਈ ਇੱਧਰ ਆਪਾਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾਇਆ ਇੱਕ ਵੱਡਾ ਚਮਚ ਤੇ ਉਹਦੇ ਵਿੱਚ ਪਾਈ ਹੈ ਹੀਂਗ। ਦਾਲ ਦੇ ਵਿੱਚ ਹੀਂਗ ਦਾ ਤੜਕਾ ਲਗਾਇਆ ਹੋਇਆ ਤਾਂ ਟੇਸਟ ਹੋਰ ਵੀ ਵੱਧ ਜਾਂਦਾ। ਤੇ sabut jeera ਪਾਵਾਂਗੇ। ਤੇ ਇੱਥੇ ਆਪਾਂ ਨੇ 2 ਪਿਆਜ਼ ਕੱਟ ਲਏ ਸੀਗੇ, ਉਹ ਆਪਾਂ ਤੜਕੇ ਦੇ ਲਈ ਪਾਏ ਹੈਗੇ। ਬਰੀਕ ਕੱਟ ਲਿਆ ਸੀਗਾ, ਜ਼ਿਆਦਾ ਬਰੀਕ ਵੀ ਨਹੀਂ ਹੈਗਾ ਤੇ ਜ਼ਿਆਦਾ ਬੜਾ ਵੀ ਨਹੀਂ ਹੈਗਾ। ਤੇ ਇਹਨੂੰ ਆਪਾਂ ਨੇ ਹਲਕਾ ਬਰਾਊਨ ਹੋਣ ਤੱਕ ਭੁੰਨ ਲੈਣਾ ਗਾ। ਬਿਲਕੁਲ ਦੇਸੀ ਸਟਾਈਲ ਨਾਲ ਆਪਾਂ ਦਾਲ ਬਣਾਈ ਹੈ, ਟੇਸਟੀ ਬਹੁਤ ਲੱਗਦੀ ਹੈਗੀ। ਤੁਸੀਂ ਇਹੀ ਸੇਮ ਦਾਲ ਹਾਰੇ ਦੇ ਵਿੱਚ ਵੀ ਬਣਾ ਸਕਦੇ ਹੋਗੇ, ਜਿੱਦਾਂ ਮਿੱਟੀ ਦੇ ਭਾਂਡੇ ਵਿੱਚ। ਤੇ ਪਿਆਜ਼ ਆਪਣਾ ਭੁੰਨ ਗਿਆ, ਇਹਦੇ ਵਿੱਚ ਆਪਾਂ hra lahsun, Hari Mirch, adrak ਤੇ Tmatar ਪਾਇਆ ਹੈਗਾ। ਜੇ ਤੁਹਾਡੇ ਕੋਲ ਸੁੱਕਾ ਲਸਣ ਆ ਤਾਂ ਸੁੱਕਾ ਲਸਣ ਵੀ ਪਾ ਸਕਦੇ ਹੋ। ਆਪਾਂ ਦਾਲ ਦੇ ਵਿੱਚ ਹਰਾ ਪਾਇਆ ਕਿਉਂਕਿ ਸਰਦੀ ਦੇ ਵਿੱਚ ਹਰਾ ਲਸਣ ਬਹੁਤ ਵਧੀਆ ਲੱਗਦਾ ਗਾ। ਹਰੇ ਲਸਣ ਦੇ ਪੱਤੀਆਂ ਪਾਈਆਂ ਨੇ ਤੇ ਇਹਨੂੰ ਵੀ ਆਪਾਂ ਨੇ ਹਲਕਾ ਜਿਹਾ ਭੁੰਨ ਲੈਣਾ ਗਾ। Tmatar ਦੇ ਸੋਫਟ ਹੋਣ ਤੱਕ ਭੁੰਨ ਲਾਵਾਂਗੇ। ਤੇ ਅਦਰਕ ਆਪਾਂ ਥੋੜ੍ਹੇ ਵੱਡੇ ਟੁਕੜਿਆਂ ਦੇ ਵਿੱਚ ਪਾਇਆ ਕਿਉਂਕਿ ਦਾਲ ਦੇ ਵਿੱਚ ਅਦਰਕ ਦਾ ਟੇਸਟ ਬਹੁਤ ਵਧੀਆ। ਪਹਿਲਾਂ ਆਪਾਂ ਦਾਲ ਜਦੋਂ ਮੰਨੀ ਰੱਖੀ ਸੀ ਉਦੋਂ ਵੀ ਆਪਾਂ ਇਹਦੇ ਵਿੱਚ ਨਮਕ ਮਿਰਚ ਪਾਇਆ ਸੀ ਤੇ ਹਲਕੀ ਜਿਹੀ ਹਲਦੀ ਤੇ ਹਲਕੀ ਜਿਹੀ ਲਾਲ ਮਿਰਚ ਆਪਾਂ ਇੱਥੇ ਤੇ ਮਸਾਲਾ ਥੋੜ੍ਹਾ ਜਿਹਾ ਦਾਲ ਤੜਕੇ ਦੇ ਵਿੱਚ ਪਾਇਆ ਤੇ ਤੜਕਾ ਆਪਣਾ ਤਿਆਰ ਹੋ ਗਿਆ। ਇਹਨੂੰ ਵੀ ਆਪਾਂ ਹੁਣ ਦਾਲ ਦੇ ਵਿੱਚ ਪਾ ਦੇਵਾਂਗੇ।
ਤੇ ਕੜਾਹੀ ਦੇ ਵਿੱਚ ਵੀ ਦਾਲ ਨੂੰ ਆਪਾਂ ਥੋੜ੍ਹਾ ਜਿਹਾ ਪਾ ਕੇ ਗਰਮ ਕਰਕੇ ਇਹਦੇ ਵਿੱਚ ਹੀ ਪਾ ਦਾਂਗੇ। ਤੇ ਇਹ ਵਾਲੀ ਦਾਲ ਨਾਲ ਮਿੱਸੀ ਰੋਟੀ, ਮੱਕੀ ਦੀ ਰੋਟੀ ਬਹੁਤ ਵਧੀਆ ਲੱਗਦੀ ਹੈਗੀ। ਲੱਛਾ ਪਰਾਂਠਾ ਵੀ ਬਹੁਤ ਟੇਸਟੀ ਲੱਗਦਾ ਗਾ, ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਕੜਾਹੀ ਦੇ ਵਿੱਚ ਆਪਾਂ ਦਾਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਗਰਮ ਕਰਕੇ, ਕਿਉਂਕਿ ਆਪਣਾ ਤੜਕਾ ਜਿਹੜਾ ਇਹਦੇ ਵਿੱਚ ਲਗਾਇਆ ਸੀਗਾ ਟਮਾਟਰ ਕਰਕੇ, ਟਮਾਟਰ ਅਦਰਕ ਕਰਕੇ ਨੀਚੇ ਚਿਪਕਣ ਲੱਗ ਜਾਂਦਾ, ਤੇ ਉਹ ਆਪਾਂ ਇਹਦੇ ਵਿੱਚ ਹੀ ਗਰਮ ਕਰਕੇ ਪਾ ਦੇਣਾ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਦਾਲ ਨੂੰ ਮਿਕਸ ਕਰ ਲੈਣਾ ਗਾ। ਦਾਲ ਆਪਣੀ ਬਹੁਤ ਜਲਦੀ ਬਣ ਕੇ ਤਿਆਰ ਹੋ ਗਈ ਹੈਗੀ। ਤੁਹਾਨੂੰ ਵੀ ਜੇ ਮਤਲਬ ਕਿ ਜਲਦੀ ਬਣਾਉਣੀ ਹੋਵੇ ਤਾਂ ਇੱਦਾਂ ਹੀ ਤੁਸੀਂ ਇਹ ਦਾਲ ਬਣਾ ਸਕਦੇ ਹੋ। ਟੇਸਟੀ ਵੀ ਬਹੁਤ ਲੱਗਦੀ ਹੈਗੀ ਤੇ ਇਹਨੂੰ ਚਾਵਲ ਦੇ ਨਾਲ ਵੀ ਬਹੁਤ ਟੇਸਟੀ ਲੱਗਦੀ ਹੈ। ਦੇਸੀ ਘੀ ਮੱਖਣ ਪਾ ਕੇ ਤਾਂ ਹੋਰ ਵੀ ਟੇਸਟੀ ਲੱਗਦੀ। ਆਪਾਂ ਇਹਦੇ ਵਿੱਚ ਦੇਸੀ ਘੀ ਪਾਵਾਂਗੇ। ਤੇ ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜੋ ਸਾਡੇ ਚੈਨਲ ਨਾਲ ਪਹਿਲਾਂ ਹੀ ਜੁੜੇ ਹੋਏ ਨੇ ਉਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਜੋ ਚੈਨਲ ਤੇ ਨਵੇਂ ਹੁੰਦੇ ਆ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਦਾਲ ਆਪਣੇ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਇਹਦੇ ਉੱਪਰ ਆਪਾਂ hra dhaniya ਪਾਵਾਂਗੇ। ਤੁਸੀਂ ਇਹਦੇ ਉੱਪਰ ਅਦਰਕ ਦੇ ਲੱਛੇ ਵੀ ਪਾ ਸਕਦੇ ਹੋਗੇ, ਜਿੱਦਾਂ ਤੁਹਾਡੀ ਚੋਇਸ ਹੈਗੀ, ਤੁਹਾਡਾ ਦਿਲ ਕਰਦਾ ਗਾ। ਟਰਾਈ ਜ਼ਰੂਰ ਕਰਿਓ ਇਹਨੂੰ ਦਾਲ ਨੂੰ mix dal ਬਣਾ ਕੇ। ਜਿਹੜੀ ਰਾਜਸਥਾਨ ਦੀ ਪੰਚਮੇਲ ਦਾਲ ਹੁੰਦੀ ਹੈ, ਪਰ ਆਪਾਂ ਇਹਦੇ ਵਿੱਚ ਤਿੰਨ ਦਾਲਾਂ ਮਿਕਸ ਕੀਤੀਆਂ ਨੇ, ਇਹ ਵੀ ਬਹੁਤ ਟੇਸਟੀ ਬਣੀ ਹੈਗੀ। ਅੱਗੇ ਆਪਾਂ ਹੋਰ ਵੀਡੀਓ 'ਚ ਮਿਲਦੇ ਤੁਹਾਡੇ ਨਾਲ। Till then, thank you.